ਤੁਸੀਂ ਦੇਖ ਰਹੇ ਹੋ DDS News channel. ਮੈਂ ਹਾਂ ਤੁਹਾਡਾ ਆਪਣਾ ਪਵਨਪ੍ਰੀਤ ਸਿੰਘ ਚਹਿਲ। ਅੱਜ ਕਾਂਗਰਸ ਪਾਰਟੀ ਦੀ ਵਿਸ਼ੇਸ਼ ਤੌਰ ਤੇ ਧੂਰੀ ਵਿਖੇ ਇੱਕ ਮੀਟਿੰਗ ਹੋਈ ਸੀਗੀ, ਜਿੱਥੇ ਸਾਰੇ ਕੈਂਡੀਡੇਟ ਇੱਕ ਸੀਟ ਉੱਪਰ ਦੇਖਣ ਨੂੰ ਮਿਲੇ ਇਕੱਠੇ ਤੇ ਨਾਲ ਹੀ ਉਹਨਾਂ ਨੇ ਵਿਰੋਧੀ ਧਿਰਾਂ ਉੱਪਰ ਬਹੁਤ ਸਾਰੇ ਨਿਸ਼ਾਨੇ ਸਾਧੇ। ਆਓ ਦੇਖਦੇ ਹਾਂ ਜੀ ਪੂਰੀ ਖਬਰ।
ਰਾਜਮਾਨ ਸਾਬਕਾ ਐਮਐਲਏ ਦਲਵੀਰ ਸਿੰਘ ਗੋਲਡੀ, ਯੂਥ ਆਗੂ ਸੂਬੇ ਸ਼ਰਮਾ, ਸਾਡੇ ਅੰਕਲ ਗੁੱਡੂ ਜੀ ਤੇ ਸਾਡੇ ਅੰਕਲ ਹੰਸਰਾਜ ਜੀ, ਸਾਡਾ ਅੰਮ੍ਰਿਤ ਬਰਾੜ ਤੇ ਮੇਰੇ ਸਾਰੇ ਹੀ ਸਾਥੀ ਸਾਹਿਬਾਨ ਕਾਂਗਰਸ ਦੇ, ਜਿਹੜੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਨੇ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਵਰਕਰਾਂ ਦਾ। ਅੱਜ ਸਮੇਂ ਦੀ ਲੋੜ ਹੈ ਕਿ ਆਪਾਂ ਸਾਰੇ ਇੱਕ ਹੋ ਕੇ ਕਾਂਗਰਸ ਦੇ ਝੰਡੇ ਹੇਠ ਆਪਾਂ ਆਪਣੀ ਆਪਸੀ ਧੜੇਬੰਦੀ ਛੱਡ ਕੇ, ਆਪਸੀ ਵਿਰੋਧਤਾ ਛੱਡ ਕੇ, ਇੱਕ ਕਾਂਗਰਸ ਦੇ ਝੰਡੇ ਹੇਠ ਇਕੱਠੇ ਹੋ ਕੇ ਆਪਾਂ ਪਿੰਡੋ ਪਿੰਡੀ ਜਾਈਏ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਦੱਸੀਏ ਕਿ ਜਿਹੜੀ ਇਹ ਆਪ ਸਰਕਾਰ ਜੁਮਲੇਬਾਜ਼ੀ, ਹਾਸੇ ਠੱਠੇ ਕਰਕੇ, ਚੁਟਕਲੇ, ਮਸਕਰੀਆਂ ਕਰਕੇ ਸਰਕਾਰ ਬਣਾ ਗਈ, ਵੀ ਇਹਨੇ ਤੁਹਾਨੂੰ ਕਿਵੇਂ ਲੁੱਟਿਆ। ਆਪਾਂ ਲੋਕਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਵਾਈਏ ਕਿ ਇਸ ਚੀਜ਼ ਨਾਲ, ਹਾਸੇ ਠੱਠਿਆਂ ਨਾਲ, ਚੁਟਕਲਿਆਂ ਨਾਲ ਰਾਜ ਪ੍ਰਬੰਧ ਨਹੀਂ ਕਦੇ ਹੁੰਦੇ ਹੁੰਦੇ। ਤੁਸੀਂ ਸਾਡੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਸਾਨੂੰ ਗੁੰਮਰਾਹ ਕਰਕੇ ਤੁਸੀਂ ਸਰਕਾਰ ਤਾਂ ਬਣਾ ਗਏ, ਪਰ ਅੱਜ ਪੰਜਾਬ ਦਾ ਹਾਲ ਦੇਖੋ। ਨਸ਼ਿਆਂ ਨਾਲ ਸਾਡੇ ਨੌਜਵਾਨ ਮੁੰਡੇ ਮਰ ਰਹੇ ਨੇ। ਸਾਡੀ ਜਵਾਨੀ ਕਿੱਧਰ ਨੂੰ ਜਾ ਰਹੀ ਆ? ਕੁਝ ਲੋਕ ਇਹੋ ਜਿਹੇ ਨੇ, ਮਜਬੂਰੀ ਬਸ ਇੱਥੋਂ ਡਰਦੇ ਛੱਡ ਕੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਪਰ ਇਹ ਚੀਜ਼ ਦਾ ਕੋਈ ਹੱਲ ਨਹੀਂਗਾ। ਸੀਐਮ ਸਾਹਿਬ ਨੂੰ ਚਾਹੀਦਾ ਸੀਗਾ ਕਿ ਪਿੰਡੋ ਪਿੰਡੀ ਗਰਾਊਂਡ ਬਣਾਏ ਜਾਣ, ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਿਆ ਜਾਵੇ, ਪਰ ਨਹੀਂ। ਸਾਡੇ ਧੂਰੀ ਦੇ 75 ਪਿੰਡ ਤੇ ਇੱਕ ਸ਼ਹਿਰ ਆਉਂਦਾ ਹੈ। ਜੇ ਇੱਕ ਪਿੰਡ ਨੂੰ 50 ਲੱਖ ਰੁਪਇਆ ਗਰਾਊਂਡ ਵਾਸਤੇ ਵੀ ਦਿੱਤਾ ਹੁੰਦਾ ਤਾਂ ਅੱਜ ਕੁੱਲ ਮਿਲਾ ਕੇ 38-40 ਕਰੋੜ ਰੁਪਏ ਦਾ ਕੰਮ ਸੀਗਾ, ਜਿਹਦੇ ਨਾਲ ਪੰਜਾਬ ਦੀ ਜਵਾਨੀ ਬਚ ਸਕਦੀ ਸੀਗੀ। ਪੰਜਾਬ ਦੀ ਜਵਾਨੀ, ਜਦੋਂ ਆਪਾਂ ਘਰੇ ਵਿਹਲੇ ਆ ਤਾਂ ਵਿਹਲਿਆਂ ਦਾ ਪੁੱਠੇ ਕੰਮਾਂ ਕਣੀ ਧਿਆਨ ਜਾਊਗਾ। ਜਦੋਂ ਉਹੀ ਸਮਾਂ ਉਹਨਾਂ ਦਾ ਗਰਾਊਂਡ ਦੇ ਵਿੱਚ ਬੀਤੂਗਾ ਤਾਂ ਉਹ ਮਾੜੀਆਂ ਚੀਜ਼ਾਂ ਤੋਂ ਬਚਣਗੇ। ਇੱਕ ਡਾਲਵੀ ਸਾਹਿਬ, ਇਹਨਾਂ ਦੀ ਜੜ ਆਮ ਆਦਮੀ ਪਾਰਟੀ ਦੀ ਧੂਰੀ ਚੋਂ ਹੀ ਲੱਗੀ ਸੀਗੀ, ਤਾਂ ਇਹ ਧੂਰੀ ਹੀ ਇਹਨਾਂ ਦੀ ਜੜ ਨੂੰ ਪੱਟੂਗਾ। ਅੱਜ ਤੋਂ 2-3 ਮਹੀਨੇ ਪਹਿਲਾਂ ਸੀਐਮ ਸਾਹਿਬ 3 ਸਾਲ ਬਾਅਦ ਧੂਰੀ ਸ਼ਹਿਰ ਆਉਣ ਦਾ ਇਹਨਾਂ ਨੇ ਸੋਚਿਆ, ਤਾਂ ਅਸੀਂ ਸਾਰੇ ਦੋਸਤਾਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਕਿ ਨਾਲੇ ਤਾਂ ਇਹਨਾਂ ਨੂੰ ਆਪਾਂ ਇਹਨਾਂ ਦਾ ਧੰਨਵਾਦ ਕਰਾਂਗੇ ਕਿ 3 ਸਾਲ ਬਾਅਦ ਤੁਸੀਂ ਧੂਰੀ ਚ ਆਉਣ ਬਾਰੇ ਸੋਚਿਆ ਤਾਂ ਸਹੀ, ਚਲੋ ਇੱਥੇ ਦੇ ਲੋਕਾਂ ਨੇ ਤੁਹਾਨੂੰ ਐਮਐਲਏ ਬਣਾ ਕੇ ਮੁੱਖ ਮੰਤਰੀ ਵੀ ਬਣਾਇਆ। ਪਰ ਸ਼ਾਇਦ ਇਹਨਾਂ ਨੂੰ ਉਹ ਗੱਲ ਸਾਡੀ ਚੰਗੀ ਨਹੀਂ ਲੱਗੀ। ਇੱਕ ਕੁਛ ਕੁ ਸਾਡੇ ਸ਼ਹਿਰ ਦੀਆਂ ਮੰਗਾਂ ਸੀਗੀਆਂ, ਜਿਹੜੀਆਂ ਅਸੀਂ ਇਹਨਾਂ ਨਾਲ ਸਾਂਝੀਆਂ ਕਰਨੀਆਂ ਸੀ ਵੀ ਸੀਐਮ ਸਾਹਿਬ, ਤੁਹਾਡੇ ਕੋਲੇ ਸਮਾਂ ਬਹੁਤ ਘੱਟ ਰਹਿ ਗਿਆ, ਜੇ ਤੁਸੀਂ ਕੁਝ ਕਰ ਸਕਦੇ ਹੋ ਧੂਰੀ ਲਈ ਤਾਂ ਇੰਨੇ ਕੁ ਸਾਡੇ ਹੋਣ ਵਾਲੇ ਕੰਮ ਨੇ, ਕਰ ਦਿਓ। ਉਸ ਚੀਜ਼ ਨੂੰ ਲੈ ਕੇ ਸਾਨੂੰ ਸ਼ਾਮ ਨੂੰ ਸੀਆਈਡੀ ਦਾ ਫੋਨ ਆਉਂਦਾ ਹੈ ਕਿ ਕੱਲ੍ਹ ਨੂੰ ਤੁਸੀਂ ਸੀਐਮ ਸਾਹਿਬ ਨੂੰ ਮਿਲਣਾ ਹੈ। ਅਸੀਂ ਕਿਹਾ ਜੀ ਬਿਲਕੁਲ ਮਿਲਣਾ ਹੈ। ਕਹਿੰਦੇ ਕੋਈ ਰੋਸ ਮੁਜ਼ਾਹਰਾ, ਕੋਈ ਕਾਲੀ ਝੰਡੀ? ਮੈਂ ਕਿਹਾ ਜੀ ਬਿਲਕੁਲ ਨਹੀਂ ਦਿਖਾਉਣੀ, ਕੋਈ ਕਾਲੀ ਝੰਡੀ ਨਹੀਂ ਦਿਖਾਉਣੀ, ਕੋਈ ਰੋਸ ਮੁਜ਼ਾਹਰਾ ਨਹੀਂ ਕਰਨਾ। ਸਿਰਫ ਅਸੀਂ ਤਾਂ ਉਹਨਾਂ ਦਾ ਇਹ ਧੰਨਵਾਦ ਹੀ ਕਰਨਾ ਹੈ ਵੀ ਠੀਕ ਹੈ ਜੀ, ਤੁਸੀਂ 3 ਸਾਲ ਬਾਅਦ ਧੂਰੀ ਚ ਆਉਣ ਬਾਰੇ ਤਾਂ ਸੋਚਿਆ। ਇੱਕ ਅਸੀਂ ਧੂਰੀ ਦੀਆਂ ਕੁਛ ਕੁ ਮੰਗਾਂ ਨੇਗੀਆਂ ਜਿਹੜੇ ਮੰਗ ਪੱਤਰ ਦੇਣੇ ਨੇ, ਪਰ ਸ਼ਾਇਦ ਇਹ ਚੀਜ਼ ਉਹਨਾਂ ਨੂੰ ਚੰਗੀ ਨਹੀਂ ਲੱਗੀ। ਸਵੇਰੇ ਫੇਰ ਮੈਨੂੰ ਕਿਸੇ ਪੁਲਿਸ ਆਫੀਸਰ ਦਾ ਫੋਨ ਆਉਂਦਾ ਕਿ ਤੁਸੀਂ ਇਹ ਕੰਮ ਨਾ ਕਰੋ ਜੀ, ਤੁਸੀਂ ਬੰਦ ਕਰ ਦਿਓ, ਤੁਸੀਂ ਸੀਐਮ ਸਾਹਿਬ ਨੂੰ ਨਾ ਮਿਲੋ, ਤੁਹਾਡੀ ਉੱਥੇ ਬੇਇੱਜ਼ਤੀ ਕੀਤੀ ਜਾਊਗੀ, ਤੁਹਾਡੇ ਧੱਕੇ ਮੁੱਕੀਆਂ ਮਾਰੇ ਜਾਣਗੇ। ਮੈਂ ਉਹਨਾਂ ਨੂੰ ਮੋੜ ਕੇ ਇਹ ਜਵਾਬ ਦਿੱਤਾ, ਮੈਂ ਕਿਹਾ ਜੀ ਸਾਡਾ ਤਾਂ ਹੁਣ ਇਹ ਕੰਮ ਹੈਗਾ, ਵੱਧ ਤੋਂ ਵੱਧ ਚਾਰ ਗਾਲਾਂ ਕੱਢ ਲੈਣਗੇ, ਧੱਕੇ ਮਾਰ ਲੈਣਗੇ, ਪਰ ਅਸੀਂ ਜਾਵਾਂਗੇ ਜ਼ਰੂਰ।
ਪੰਜਾਬ ਕਾਂਗਰਸ ਦੇ ਇੰਚਾਰਜ ਡਾਲਵੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਕਾਂਗਰਸ ਦੀ ਆਨ ਬਾਨ ਸ਼ਾਨ, ਬਹੁਤ ਹੀ ਸਤਿਕਾਰ ਦੇ ਨਾਲ ਸੀਬੀਆ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਧੂਰੀ ਦਲਵੀਰ ਸਿੰਘ ਗੋਲਡੀ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਆਗੂ, ਕਿਸਾਨ ਵਿੰਗ ਦੇ ਜਨਰਲ ਸਕੱਤਰ ਮੇਰੇ ਭਰਾ ਹਰਦੀਪ ਸਰਪੰਚ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਕਾਂਜਲਾ ਸਾਹਿਬ, ਜੋ ਕਿ ਲੰਬੇ ਸਮੇਂ ਤੋਂ ਅਮਿਤ ਬਰਾੜ ਜੀ ਕੰਮ ਕਰ ਰਹੇ ਹੈ, ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਆਗੂ ਸਾਹਿਬਾਨ, ਮੇਰੇ ਬਲਾਕ ਦੇ ਉਹ ਜਰਨੈਲ ਜਿਹੜੇ ਹਮੇਸ਼ਾ ਪਾਰਟੀ ਲਈ ਝੰਡਾ ਚੱਕ ਕੇ ਕੰਮ ਕਰਦੇ ਹੈ, ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਲਖਵੀਰ ਸਿੰਘ ਬਮਾਲ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੀ ਆਨ ਬਾਨ ਸ਼ਾਨ ਸਾਡੇ ਬਲਾਕ ਪ੍ਰਧਾਨ ਸਤੀਸ਼ ਜਿੰਦਲ ਜੀ, ਬਹੁਤ ਹੀ ਸਤਿਕਾਰਯੋਗ ਮੇਰੀ ਭੈਣ ਮਹਿਲਾ ਕਾਂਗਰਸ ਦੇ ਸਾਡੇ ਸ਼ਹਿਰ ਦੇ ਨੀਰੂ ਸਿੰਗਲਾ ਜੀ, ਬਹੁਤ ਹੀ ਸਤਿਕਾਰਯੋਗ ਸਾਡੀ ਦਿਹਾਤੀ ਦੀ ਪ੍ਰਧਾਨ ਮੇਰੀ ਵੱਡੀ ਭੈਣ ਰਿੰਪੀ ਸ਼ਰਮਾ ਜੀ ਔਰ ਤਮਾਮ ਸਾਡੇ ਸੇਵਾ ਦਲ ਦੇ, ਓਬੀਸੀ ਸੈੱਲ ਦੇ ਪ੍ਰਧਾਨ, ਸਾਡੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਬੂਥ ਕਮੇਟੀਆਂ ਦੇ, ਸਾਡੇ ਮੰਡਲ ਕਮੇਟੀਆਂ ਦੇ ਆਗੂ ਸਾਹਿਬਾਨ ਨੇ, ਮੈਂ ਬੇਨਤੀ ਕਰਦਾ ਪਹਿਲਾਂ ਫਤਿਹ ਦਾ ਜਵਾਬ ਗੱਜ ਵੱਜ ਕੇ ਦਈਏ। ਡਲਵੀ ਸਾਹਿਬ ਮੈਨੂੰ ਆਖ ਰਹੇ ਸੀ, ਡਲਵੀ ਸਾਹਿਬ ਮੈਨੂੰ ਪੁੱਛ ਰਹੇ ਸੀ, ਕਹਿੰਦੇ ਇਹਨਾਂ ਨੂੰ ਹਿੰਦੀ ਸਮਝ ਆਜੂ ਮੇਰੇ ਵਾਲੀ? ਮੈਂ ਕਿਹਾ ਜੀ ਤੁਸੀਂ ਬੋਲ ਕੇ ਦੇਖੋ, ਵੱਟ ਕੱਢ ਦੇਣਗੇ ਸਾਡੇ ਧੂਰੀ ਦੇ ਲੋਕ। ਇਸ ਲਈ ਫਤਿਹ ਦਾ ਜਵਾਬ ਸਾਰੇ ਸਾਥੀ ਗੱਜ ਵੱਜ ਕੇ ਦੇਣ, ਜਿਹੜੇ ਥੱਲੇ ਬੈਠੇ ਆ, ਮਗਰ ਖੜੇ ਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ। डलवी साहब, देखिए, ये सीएम का हलका है, जहां पे एक छोटी सी मीटिंग का जन सैलाब देखिए सर। जिस दिन आप हुक्म करेंगे, ਅਗਰ ਪੰਜਾਬੀ ਚ ਕਹਿੰਦੇ ਵੀ ਹੜ੍ਹ ਲਿਆ ਦਾਂਗੇ, ਤਾਂ ਸਭ ਤੋਂ ਪਹਿਲਾਂ ਧੂਰੀ ਚ ਆਉਣਗੇ ਸਰ। ਇਸ ਗੱਲ ਦੀ ਕੋਈ ਦੋ ਰਾਏ ਨਹੀਂ ਹੈ ਸਰ।
डालवी साहब, मैं थोड़ा सा आपको हिंदी में ही बात करूंगा, ਸਾਡੇ ਵਾਲੇ ਤਾਂ ਸਮਝ ਲੈਂਦੇ ਆ ਜੀ। ਸਾਡੇ ਵਾਲੇ ਤਾਂ ਸਰ 7 ਵਾਲੀ ਖਬਰਾਂ ਤੋਂ ਬਾਅਦ ਹਿੰਦੀ ਵੀ ਸਮਝ ਲੈਂਦੇ ਆ ਜੀ। हमारे सर ये जो साथी हैं, सभी लोग दिन रात सर कांग्रेस का झंडा ਚੱਕ ਕੇ सर फिर रहे थे गांव गांव में। हमारी हिंदी सर थोड़ी सी ऐसी है, थोड़ा सा बीच पंजाबी वाला मिक्सचर हो जाता है। सर, ये वो लोग हैं सर जिन्होंने पार्टी के लिए दिन रात मेहनत की, जिन्होंने ये नहीं देखा कि हम किसका झंडा उठाएं, किसका ना उठाएं। जब इनको बोला कि आज कांग्रेस की मीटिंग है सर, देखो सभी लोग यहाँ पे आए हैं, ये सबसे बड़ी बात है। मैंने पिछली मीटिंग में बोला, मैंने
ਦਰਮਿਆਨ ਪਹੁੰਚੇ ਸਾਡੇ ਪੰਜਾਬ ਦੇ ਸਹਿ ਇੰਚਾਰਜ ਰਵਿੰਦਰ ਡਾਲਵੀ। ਆਓ ਆਪਾਂ ਸਭ ਤੋਂ ਪਹਿਲਾਂ ਤਾੜੀਆਂ ਨਾਲ ਰਵਿੰਦਰ ਡਾਲਵੀ ਦਾ ਸਵਾਗਤ ਕਰੀਏ, ਜ਼ੋਰਦਾਰ ਤਾੜੀਆਂ। ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਜ਼ਿਲ੍ਹਾ ਪ੍ਰਧਾਨ ਸੁਰਿੰਦਰਪਾਲ ਸਿੱਬੀਆ ਜੀ, ਸਾਡੇ ਦੋਵੇਂ ਇੱਥੇ ਦੇ ਕੋਆਰਡੀਨੇਟਰ ਖੇੜਾ ਸਾਹਿਬ ਤੇ ਮੌੜ ਸਾਹਿਬ, ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਅੰਮ੍ਰਿਤ ਬਰਾੜ, ਛੋਟਾ ਭਰਾ ਹਰਦੀਪ ਦੌਲਤਪੁਰ, ਛੋਟਾ ਭਰਾ ਸ਼ੁਭਮ ਸ਼ਰਮਾ, ਬਹੁਤ ਹੀ ਸਤਿਕਾਰਯੋਗ ਤਰੇਲੀਆਂ ਲਿਆਤੀਆਂ ਪੂਰੇ ਹਿੰਦੁਸਤਾਨ ਦੇ ਵਿੱਚ। ਜੇ ਅੱਜ ਕਿਸੇ ਲੀਡਰ ਦੀ ਗੱਲ ਹੋ ਰਹੀ ਆ ਤਾਂ ਉਹ ਸਿਰਫ ਰਾਹੁਲ ਗਾਂਧੀ ਦੀ ਹੋ ਰਹੀ ਆ, ਕਿਉਂਕਿ ਉਹਨੇ ਵੋਟ ਚੋਰੀ ਦੇ ਉੱਤੇ ਬੀਜੇਪੀ ਸਰਕਾਰ ਨੂੰ